ਅੱਜ ਦੀ ਨੌਜਵਾਨ ਪੀੜ੍ਹੀ 'ਚ ਇੱਕ ਸਮੱਸਿਆ ਆਮ ਪਾਈ ਜਾ ਰਹੀ ਹੈ ਤੇ ਉਹ ਹੈ ਡਿਪਰੈਸ਼ਨ, ਤਣਾਅ। ਇਸ ਨੂੰ ਅਸੀਂ ਅਜੋਕੇ ਦੌਰ ਦੀ ਸਮੱਸਿਆ ਵੀ ਕਹਿ ਸਕਦੇ ਹਾਂ, ਕਿਉਂਕਿ ਅੱਜ ਤੋਂ ਲਗਭਗ ਵੀਹ ਪੱਚੀ ਸਾਲ ਪਹਿਲਾਂ ਬਹੁਤ ਘੱਟ ਲੋਕ ਇਸ ਦੇ ਨਾਂ ਬਾਰੇ ਜਾਣਦੇ ਸਨ, ਪਰ ਅੱਜ ਭਾਰਤ ਦਾ ਇੱਕ ਵੱਡਾ ਹਿੱਸਾ, ਖਾਸ ਕਰ ਸਾਡਾ ਨੌਜਵਾਨ ਵਰਗ, ਇਸ ਸਮੱਸਿਆ ਦਾ ਸ਼ਿਕਾਰ ਹੈ, ਜਿਸ ਦੇ ਵੱਖ-ਵੱਖ ਸਥਿਤੀਆਂ ਅਨੁਸਾਰ ਵੱਖ-ਵੱਖ ਕਾਰਨ ਹੋ ਸਕਦੇ ਹੈ। ਇਹਨਾਂ ਸਾਰੇ ਕਾਰਨਾਂ 'ਚੋਂ ਕੁਝ ਪਰਿਵਾਰਿਕ ਪਰੇਸ਼ਾਨੀਆਂ, ਨੌਜਵਾਨ ਪੀੜ੍ਹੀ ਦੀਆਂ ਭਵਿੱਖ ਦੀਆਂ ਪਰੇਸ਼ਾਨੀਆਂ ਤੇ ਕੁਝ ਨਿੱਜੀ ਪਰੇਸ਼ਾਨੀਆਂ ਨੇ। ਇੱਕ ਮੁੱਖ ਪਰੇਸ਼ਾਨੀ ਕਿਸੇ ਸਭ ਤੋਂ ਪਿਆਰੇ ਦੋਸਤ ਦੇ ਛੱਡ ਜਾਣ ਜਾਂ ਬਿਨਾਂ ਮਤਲਬ ਦੇ ਗੱਲਬਾਤ ਕਰਨ ਦੀ ਵੀ ਪਰੇਸ਼ਾਨੀ ਸ਼ਾਮਿਲ ਹੈ। ਹੁਣ ਇੱਥੇ ਇਹ ਕਹਿਣਾ ਬਹੁਤ ਸੌਖਾ ਹੈ ਕਿ ਡਿਪਰੈਸ਼ਨ ਕੁਝ ਨਹੀਂ ਹੁੰਦਾ ਜਾਂ ਇਹ ਸਭ ਨਵੀਂ ਪੀੜ੍ਹੀ ਦੇ ਚੋਚਲੇ ਹਨ, ਜਿਸ ਗੱਲ ਨੂੰ ਅਸੀਂ ਪੂਰੀ ਤਰ੍ਹਾਂ ਗਲਤ ਵੀ ਨਹੀਂ ਕਹਿ ਸਕਦੇ, ਪਰ ਜੋ ਇਨਸਾਨ ਇਸ ਚੀਜ਼ ਨਾਲ ਜੂਝ ਰਿਹਾ ਹੁੰਦਾ, ਉਸ ਲਈ ਇਹ ਇੱਕ ਸ਼ਰਾਬ ਵਾਂਗ ਹੁੰਦਾ। ਅਸਲ 'ਚ ਅੱਜ ਦੇ ਇੰਟਰਨੈਟ ਤੇ ਮੋਬਾਈਲ ਦੇ ਯੁੱਗ 'ਚ ਹਰ ਚੀਜ਼ ਹਰ ਉਮਰ ਦੇ ਬੱਚਿਆਂ ਲਈ ਉਪਲਬਧ ਹੈ, ਪਰ ਬਾਅਦ 'ਚ ਜਦੋਂ ਕੁਝ ਗਲਤ ਹੋ ਜਾਂਦਾ ਤਾਂ ਛੋਟੀ ਉਮਰ ਤੇ ਸਮਝਦਾਰੀ ਦੀ ਘਾਟ ਕਾਰਨ ਉਹ ਨਾ ਤਾਂ ਕਿਸੇ ਨੂੰ ਉਸ ਗਲਤੀ ਬਾਰੇ ਦੱਸਦੇ ਨੇ ਤੇ ਨਾ ਹੀ ਗਲਤੀ ਨੂੰ ਕਿਸੇ ਦੇ ਸਾਹਮਣੇ ਮੰਨਦੇ ਨੇ, ਬਸ ਅੰਦਰੋਂ ਅੰਦਰ ਘੁੱਟਦੇ ਰਹਿੰਦੇ ਨੇ। ਇਹ ਚੀਜ਼ ਉਸਦੇ ਅੰਦਰ ਘੁੱਟਦੇ ਘੁੱਟਦੇ ਡਿਪਰੈਸ਼ਨ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਕਈ ਵਾਰ ਇਹ ਬੰਦੇ ਨੂੰ ਅੰਦਰੋਂ ਅੰਦਰ ਹੀ ਖਤਮ ਕਰ ਦਿੰਦੀ ਹੈ। ਇਹ ਕਿਸੇ ਲੱਕੜੀ ਨੂੰ ਲੱਗੀ ਸਿਉਂਕ ਵਾਂਗ ਕੰਮ ਕਰਦੀ ਹੈ। ਇੱਕ ਗੱਲ ਤਾਂ ਮੰਨਣੀ ਪਵੇਗੀ ਕਿ ਜੇਕਰ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹਾਂ ਤਾਂ ਇਸ ਦਾ ਕਾਰਨ ਵੀ ਅਸੀਂ ਖੁਦ ਹੀ ਹਾਂ। ਜੇਕਰ ਅਸੀਂ ਕਹਿੰਦੇ ਹਾਂ ਕਿ ਕਿਸੇ ਹੋਰ ਨੇ ਸਾਨੂੰ ਦੁੱਖ ਦਿੱਤਾ, ਤਾਂ ਉਸਨੂੰ ਇੰਜ ਕਰਨ ਦੀ ਇਜਾਜ਼ਤ ਵੀ ਅਸੀਂ ਖੁਦ ਹੀ ਦਿੱਤੀ ਸੀ। ਜੇਕਰ ਅੱਜ ਅਸੀਂ ਕਹਿ ਰਹੇ ਹਾਂ ਕਿ ਸਾਡੇ ਨਾਲ ਕੋਈ ਨਹੀਂ, ਤਾਂ ਆਪਣੀ ਪਿੱਛੇ ਲੰਘ ਚੁੱਕੀ ਜ਼ਿੰਦਗੀ ਵੱਲ ਝਾਤੀ ਮਾਰੋ। ਹੋ ਸਕਦਾ ਕਿ ਅਸੀਂ ਕਿੰਨੇ ਲੋਕ ਤੇ ਉਹਨਾਂ ਨਾਲ ਬਿਤਾਏ ਜਾਣ ਵਾਲੇ ਕਿੰਨੇ ਪਲ ਸਿਰਫ ਆਪਣੀਆਂ ਕੁਝ ਬੇਵਕੂਫੀਆਂ ਕਾਰਨ ਗਵਾ ਲਏ ਹੋਣ। ਬਹੁਤੇ ਨੌਜਵਾਨ ਤਾਂ ਸਿਰਫ ਇਸ ਕਾਰਨ ਡਿਪਰੈਸ਼ਨ 'ਚ ਹਨ ਕਿ ਸਾਨੂੰ ਪਤਾ ਵੀ ਹੈ ਕਿ ਸਾਡੀ ਗਲਤੀ ਸੀ, ਪਛਤਾਵਾ ਵੀ ਹੈ, ਬਸ ਮਾਫੀ ਨਹੀਂ ਮੰਗੀ ਤੇ ਨਾ ਹੀ ਮੰਗਣੀ ਹੈ, ਕਿਉਂਕਿ ਸਾਡਾ ਦਿਮਾਗ ਕੁਝ ਬੇਤੁਕੀਆਂ ਗੱਲਾਂ ਨੇ ਖਰਾਬ ਕੀਤਾ ਹੋਇਆ। ਜਿਵੇਂ ਦੋਸਤੀ 'ਚ ਸੌਰੀ ਤੇ thank you ਦਾ ਕੋਈ ਮਤਲਬ ਨਹੀਂ। ਡਿਪਰੈਸ਼ਨ ਦਾ ਅਸਰ ਸਿਰਫ ਸਾਡੀ ਸਰੀਰਕ ਤੇ ਮਾਨਸਿਕ ਸਿਹਤ 'ਤੇ ਨਹੀਂ, ਸਗੋਂ ਸਾਡੇ ਆਉਣ ਵਾਲੇ ਭਵਿੱਖ ਉੱਪਰ ਵੀ ਦੇਖਣ ਨੂੰ ਮਿਲਦਾ। ਅਸਲ 'ਚ ਸਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਆਪਣਿਆਂ ਤੋਂ ਮਾਫੀ ਮੰਗ ਕੇ ਕੋਈ ਛੋਟਾ ਨਹੀਂ ਹੋ ਜਾਂਦਾ ਤੇ ਕੋਈ ਆਪਣਾ ਤੁਹਾਨੂੰ ਦੁਖੀ ਦੇਖ ਕੇ ਖੁਸ਼ ਨਹੀਂ ਹੁੰਦਾ।
ਬਹੁਤ ਸਾਰੇ ਧਰਮ ਗ੍ਰੰਥਾਂ 'ਚ ਮਾਫ਼ੀ ਨੂੰ ਸਭ ਤੋਂ ਉੱਤਮ ਦਰਜਾ ਦਿੱਤਾ ਗਿਆ ਹੈ। ਜੇ ਸੱਚੇ ਮਨ ਨਾਲ ਕਿਸੇ ਤੋਂ ਮਾਫ਼ੀ ਮੰਗੋਗੇ ਤਾਂ ਭਾਵੇਂ ਅਗਲਾ ਮਾਫ਼ ਨਾ ਵੀ ਕਰੇ, ਪਰ ਖੁਦ ਨੂੰ ਮਾਫ਼ ਕਰਕੇ ਉਸ ਅਵਸਥਾ 'ਚੋਂ ਬਾਹਰ ਆ ਸਕੋਗੇ। ਅੱਜ ਕੱਲ੍ਹ ਲੋਕ ਡਿਪਰੈਸ਼ਨ ਨੂੰ ਖਤਮ ਕਰਨ ਲਈ ਡਾਕਟਰਾਂ ਕੋਲ ਤਾਂ ਜਾਂਦੇ ਨੇ, ਪਰ ਦੋ ਪਲ ਬੈਠ ਕੇ ਖੁਦ ਨਾਲ ਗੱਲਾਂ ਕਰਨਾ ਸਾਨੂੰ ਔਖਾ ਲੱਗਦਾ, ਕਿਉਂਕਿ ਖੁਦ ਨੂੰ ਸ਼ੀਸ਼ੇ 'ਚ ਵੇਖਣਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਸ ਲਈ ਮਾਫ਼ੀ ਮੰਗੋ ਜਾਂ ਮਾਫ਼ ਕਰੋ ਤੇ ਅੱਗੇ ਵਧੋ ਤੇ ਇਸ ਖੂਬਸੂਰਤ ਦੁਨੀਆ ਦਾ ਆਨੰਦ ਮਾਣੋ। ਧੰਨਵਾਦ ਜੀ।